ਪਬਲਿਕ ਕਾਲਜ ਸਮਾਣਾ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹਾਦਤ ਨੂੰ ਸਮਰਪਿਤ ਸਮਾਗਮ ਦੇ ਮੱਦੇਨਜ਼ਰ ਕਾਲਜ ਦੇ ਵਿਦਿਆਰਥੀਆਂ ਵੱਲੋਂ, ਕਾਲਜ ਮੈਨੇਜਮੈਂਟ ਵੱਲੋਂ, ਪ੍ਰਿੰਸੀਪਲ ਔਰ ਐਸਡੀਐਮ ਸਮਾਣਾ, ਜਿਹੜੇ ਵਾਈਸ ਚੇਅਰਮੈਨ ਨੇ ਪਬਲਿਕ ਕਾਲਜ ਸਮਾਣਾ, ਉਹਨਾਂ ਵੱਲੋਂ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ, ਕਿਉਂਕਿ ਬੂਟੇ ਨਾਲ ਹੀ ਸਾਡਾ ਵਾਤਾਵਰਨ ਚੰਗਾ ਹੋਣਾ ਹੈ ਔਰ ਅਸੀਂ ਪੰਜਾਬ ਨੂੰ ਹਰਾ ਭਰਿਆ ਤਾਂ ਹੀ ਬਣਾ ਸਕਾਂਗੇ ਜੇ ਅਸੀਂ ਬੂਟੇ ਲਾਵਾਂਗੇ। ਹਰ ਵਿਅਕਤੀ ਨੂੰ ਇੱਕ ਬੂਟਾ ਜ਼ਰੂਰ ਆਪਣੇ ਗੁਰੂ ਦੇ ਨਾਮ 'ਤੇ ਲਾਉਣਾ ਚਾਹੀਦਾ ਹੈ। ਇਹ ਸੰਦੇਸ਼ ਵਿਦਿਆਰਥੀਆਂ ਵੱਲੋਂ ਵੀ ਦਿੱਤਾ ਗਿਆ।
ਇਹ ਹਰਾ ਭਰਾ ਪੰਜਾਬ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ, ਬੜੀ ਸ਼ਲਾਘਾਯੋਗ ਹੈ। ਇਸੇ ਮੁਹਿੰਮ ਦੇ ਲੜੀ ਤਹਿਤ ਅੱਜ ਅਸੀਂ ਪਬਲਿਕ ਕਾਲਜ ਸਮਾਨਾ ਵਿਖੇ, ਪ੍ਰਿੰਸੀਪਲ ਸਾਹਿਬ ਹਰਕਿਰਤ ਜੀ ਖੜ੍ਹੇ ਆ ਮੇਰੇ ਨਾਲ, ਤੇ ਇਹ ਮੁਹਿੰਮ ਦਾ ਅਸੀਂ ਹਿੱਸਾ ਮੈਨੂੰ ਬਣਾਇਆ ਗਿਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਮੁਹਿੰਮ ਦਾ ਹਿੱਸਾ ਬਣੀ ਹਾਂ ਤੇ ਅਸੀਂ ਇੱਥੇ ਅੱਜ ਪੇੜ ਲਗਾਏ ਹੈਗੇ ਨੇ। ਤੇ ਜਿਵੇਂ ਕਿ ਆਪਾਂ ਨੂੰ ਜਾਣਦੇ ਆ ਕਿ ਸ਼੍ਰੀ ਗੁਰੂ ਤੇਗ ਬਹਾਦਰ 350 ਸਾਲਾ ਆਪਾਂ ਉਹਨਾਂ ਦੇ ਜਿਹੜੀ ਹੈਗੇ ਕਮੈਮੋਰੇਸ਼ਨ 'ਚ ਜਿਹੜੀ ਹੈਗੇ ਯਾਦਗਾਰੀ ਦੇ ਤੌਰ ਤੇ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਤੇ ਆਪਣੇ ਜ਼ਿਲ੍ਹਾ ਪਟਿਆਲਾ ਵਿੱਚ ਵੱਖ-ਵੱਖ ਜਿਵੇਂ ਹੁਣ ਕੀਰਤਨ ਸਮਾਗਮ ਤੇ ਲਾਈਟ ਐਂਡ ਸਾਊਂਡ ਸ਼ੋਅ ਵੀ ਹੋ ਕੇ ਹਟਿਆ। ਆਪਣਾ ਸਮਾਨਾ ਸਬ ਡਿਵੀਜ਼ਨ ਦੇ ਵਿੱਚ ਵੀ ਅਸੀਂ ਉਹਨਾਂ ਦੀ ਯਾਦਗਾਰ 'ਚ ਜਿਹੜੇ ਹੈਗੇ ਕੀਰਤਨ ਸਮਾਗਮ ਕਰਵਾਏ ਹੈਗੇ ਨੇ। ਤੇ ਸਾਰਿਆਂ ਨੂੰ ਮੇਰੇ ਵੱਲੋਂ ਇਹੀ ਸੰਦੇਸ਼ ਹੈ ਕਿ ਆਪਾਂ ਗੁਰੂ ਸਾਹਿਬ ਦੇ ਦਰਸਾਏ ਹੋਏ ਰਸਤੇ ਤੇ ਚੱਲੀਏ ਤੇ ਆਪਣਾ ਜਿਹੜਾ ਹੈਗਾ ਆਪਣੀ ਡੀਡਸ ਐਂਡ ਐਕਸ਼ਨਸ ਉਹਨਾਂ ਦੇ ਅਕੋਰਡਿੰਗ, ਜੋ ਉਹਨਾਂ ਵੱਲੋਂ ਸਾਨੂੰ ਪ੍ਰਿੰਸੀਪਲ ਸਿਖਾਏ ਗਏ ਨੇ, ਉਹਨਾਂ ਤੇ ਚੱਲੀਏ। ਤੇ ਜਿਹੜੀ ਪੇੜ ਵਾਲੀ ਲੈ ਕੇ ਆਪਣੀ ਮੁਹਿੰਮ ਚਲਾਈ ਗਈ ਹੈ ਗ੍ਰੀਨ ਸਿਟੀ ਬਣਾਉਣ ਦੀ, ਤੇ ਸਾਰਿਆਂ ਨੂੰ ਇਹੀ ਹੈ ਕਿ ਸਾਰੇ ਇਸ ਮੁਹਿੰਮ ਦਾ ਹਿੱਸਾ ਬਣਨ ਤੇ ਆਪਾਂ ਆਪਣੇ ਸ਼ਹਿਰ ਨੂੰ, ਆਪਣੇ ਪਿੰਡਾਂ ਨੂੰ ਹਰਾ ਭਰਾ ਕਰੀਏ। Thank you.
ਇੱਕ ਬੂਟਾ ਗੁਰੂ ਦੇ ਨਾਮ ਦੇ ਉੱਤੇ, ਤੇ ਮੈਡਮ ਐਸਡੀਐਮ ਸਾਡਾ ਹਿੱਸਾ ਬਣੇ ਨੇ, ਉਹਨਾਂ ਦੇ ਵੱਲੋਂ ਅਸੀਂ ਇਹ ਸ਼ੁਰੂਆਤ ਕੀਤੀ ਗਈ ਹੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸਮਾਗਮ ਜਿਹੜੇ ਚੱਲ ਰਹੇ ਨੇ, ਉਹਦੇ ਤਹਿਤ ਅਸੀਂ ਕਾਲਜ ਦੇ ਵਿੱਚ ਸਟਾਫ, ਵਿਦਿਆਰਥੀਆਂ ਨੇ ਜਿਹੜਾ ਆਗਾਜ਼ ਕੀਤਾ। ਅਸੀਂ ਇਸ ਨੂੰ ਅੱਗੇ ਵੀ ਤੋਰਾਂਗੇ ਤੇ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਵੀ ਕਰਾਂਗੇ ਤੇ ਜੇ ਗੁਰੂ ਸਾਹਿਬ ਦਾ ਮਨੁੱਖਤਾ ਦਾ, ਸੇਵਾ ਦਾ ਸੰਦੇਸ਼ ਹੈ, ਉਸ ਨੂੰ ਫੈਲਾਵਾਂਗੇ।
ਇੱਕ ਬੂਟਾ ਗੁਰੂ ਦੇ ਨਾਮ, ਜੋ ਕਿ ਇੱਕ ਬਹੁਤ ਵਧੀਆ ਮੁਹਿੰਮ ਹੈ। ਇਸ ਵਿੱਚ ਅਸੀਂ ਪਾਰਟੀਸਪੇਟ ਕੀਤਾ ਗਾ। ਅਸੀਂ ਆਪਣੇ ਕਾਲਜ ਦੇ ਵਿੱਚ ਬੂਟਾ ਲਗਾਇਆ ਗਾ, ਜੋ ਕਿ ਸਾਨੂੰ ਬਹੁਤ ਵਧੀਆ ਲੱਗਿਆ ਬੂਟਾ ਲਾ ਕੇ। ਸਾਨੂੰ ਸਭ ਨੂੰ ਹਰ ਜਗ੍ਹਾ 'ਤੇ ਆਪਣੇ ਆਪਣੇ ਬੂਟੇ ਲਗਾਉਣੇ ਚਾਹੀਦੇ ਹਨ ਅਤੇ ਉਹਨਾਂ ਦੀ ਦੇਖਭਾਲ ਵੀ ਕਰਨੀ ਚਾਹੀਦੀ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.